ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਠੇ ਜਾਨੀ ਸਰ, ਇਹ ਸਰਾਵਾਂ ਤੋਂ ਜਦੋਂ ਆਪਾਂ ਢਿੱਲਵਾਂ ਵਾਲੇ ਪਾਸੇ ਨੂੰ ਆਉਣੇ ਆ ਤਾਂ ਰਸਤੇ ਦੇ ਵਿੱਚ ਇਹ ਘਰ ਆਉਂਦੇ ਆ, ਕੋਠੇ ਆਉਂਦੇ ਆ। ਕੋਟਕਪੂਰੇ ਦੇ ਨੇੜ ਦੇ ਦੋਸਤੋ ਇਹ ਘਰ ਹੈ, ਜ਼ਿਲ੍ਹਾ ਫਰੀਦਕੋਟ ਪੈਂਦਾ। ਤੇ ਅੱਜ ਇਸ ਘਰ ਦੇ ਵਿੱਚ ਮੇਰੀ ਦੂਜੀ ਵੀਡੀਓ ਆ। ਕੱਲ੍ਹ ਪਰਸੋਂ ਹੀ ਇੱਕ ਵੀਡੀਓ ਬਣਾਈ ਸੀ, ਬਾਈ ਨੇ ਤਿੰਨ ਗਾਵਾਂ ਵਿਕਾਊ ਕੀਤੀਆਂ ਸੀ, ਜਿਹਦੇ ਚ ਦੋ ਐਚ ਐਫ ਸੀ ਤੇ ਇੱਕ ਸਾਹੀਵਾਲ ਨਸਲ ਚ ਪੈਂਦੀ ਗਾਂ ਸੀ। ਤੇ ਇਹਦਾ ਬਾਈ ਦੱਸਦਾ ਸੀ ਵੀ ਸੌਦਾ ਹੋ ਗਿਆ ਸੀ ਜਾਂ ਸੌਦਾ ਹੁੰਦਾ ਸੀ ਰੱਖ ਲਓ, ਤੇ ਇਹ ਘਰੇ ਦੁੱਧ ਪੀਣ ਵਾਸਤੇ ਬਾਈ ਨੇ ਰੋਕ ਲਈ, ਕਿਉਂਕਿ ਗਰਮੀ ਦੀ ਅੱਗੇ ਰੁੱਤ ਆ ਗਈ ਦੋਸਤੋ, ਦਹੀਂ ਲੱਸੀ ਵਾਸਤੇ ਇਹ ਗਾਵਾਂ ਕ੍ਰਾਸ ਬਰੀਡ ਚੰਗੀਆਂ ਰਹਿੰਦੀਆਂ। ਤੇ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਇੱਕ ਗਾਂ ਦਿਖਾਉਣੀ ਹੈ ਜਿਹਦੀ ਤਿਆਰੀ ਬੜੀ ਕਮਾਲ ਦੀ ਹੈ, ਸੂਣ ਦੇ ਨੇੜ ਹੈ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਆ ਕੇ ਤਸੱਲੀ ਕਰੇ ਹਰੇਕ ਪੱਖ ਤੋਂ। ਬਾਕੀ ਵੀਡੀਓ 'ਚ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬੜੀ ਸੋਹਣੀ ਇਹ ਗਾਂ ਤਿਆਰ ਹੋਈ ਵੀ। ਆਓ ਡਿਟੇਲ ਬਾਈ ਤੋਂ ਪਹਿਲਾਂ ਪੁੱਛੀਏ, ਫਿਰ ਇਹਨੂੰ ਆਪਾਂ ਤੋਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸਦੀ ਬਾਈ।
ਨਾਮ ਜਗਤਾਰ ਸਿੰਘ ਜੀ।
ਜਗਤਾਰ ਬਾਈ, ਅੱਜ ਜਿਹੜੀ ਇਹ ਗਾਂ ਵੇਚਣ ਲੱਗੇ ਹੋ, ਕਿੰਨੇ ਕੁ ਦਿਨ ਲਊਗੀ ਸੂਣ ਦੇ ਵਿੱਚ?
ਇਹ ਬਾਈ ਜੀ ਚੌਵੀ ਤਰੀਕ ਨੂੰ ਇਹਦੇ ਦਿਨ ਪੂਰੇ ਹੈ ਜੀ।
ਚੌਵੀ ਨੂੰ।
ਹਾਂਜੀ, ਦੂਜੇ ਸੂਏ ਸੂਣਾ ਜੀ ਇਹਨੇ।
ਠੀਕ ਹੈ, ਚਾਰ ਪੰਜ ਦਿਨ ਹਜੇ ਲੈ ਜੂਗੀ ਸੂਣ ਦੇ ਵਿੱਚ ਪੁੱਤ।
ਹਾਂਜੀ, ਪਹਿਲੇ ਸੂਏ ਨੇ ਛੱਬੀ ਲੀਟਰ ਦੁੱਧ ਦਿੱਤਾ ਜੀ।
ਕੀ ਰੇਟ ਰਹੂਗਾ ਇਹਦਾ ਜਗਤਾਰ ਬਾਈ?
ਇਹਦਾ ਰੇਟ ਜੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਵੀਹ ਹਜ਼ਾਰ।
ਜੀ ਬਾਈ।
ਖੋਲੀ। ਸੋ ਦੋਸਤੋ ਰੇਟ ਇੱਕ ਲੱਖ ਤੇ ਵੀਹ ਹਜ਼ਾਰ ਹੈ, ਦਿਨ ਹਜੇ ਚਾਰ ਪੰਜ ਲੈਂਦੀ ਹੈ ਸੂਣ ਦੇ ਵਿੱਚ। ਇਹ ਇਹਦਾ ਢਾਂਚਾ ਹੈ। ਸੂਆ ਹਮੇਸ਼ਾ ਮੈਂ ਕੋਸ਼ਿਸ਼ ਹੁੰਦੀ ਹੈ ਵੀ ਇਹ ਕਹਿਣ ਦੀ ਵੀ ਜਿਹੜਾ ਵੀਰ ਖਰੀਦਦਾ, ਤੁਸੀਂ ਪਸ਼ੂ ਦੀ ਉਮਰ ਤੋਂ ਜੱਜਮੈਂਟ ਕਰਨੀ ਹੁੰਦੀ ਹੈ। ਬਹੁਤ ਸੋਹਣਾ ਹਵਾਨਾ ਦੋਸਤੋ ਗਾਂ ਦਾ ਤਿਆਰ ਹੈ, ਵੈਤ ਜਿੰਨਾ ਆਪਦਾ ਓਡਾ ਹੀ ਵੱਡਾ ਹਵਾਨਾ ਹੈ। ਸਾਂਭਣ 'ਚ ਹਜੇ ਕਈ ਵਾਰ ਇੱਦਾਂ ਦੇ ਪਸ਼ੂ ਦੁੱਧ ਲੰਬਾ ਟਾਈਮ ਪਿਆਈ ਜਾਂਦੇ ਆ ਤੇ ਆਪਾਂ ਡਰਾਈ ਕਰਨ 'ਚ ਘਾਲੋਂ ਕਰ ਜਾਂਦੇ ਆ, ਸੋ ਉਹਦੇ ਕਰਕੇ ਪੂਰੀ ਸੰਭੀ ਨਹੀਂ ਜਿੰਨੀ ਸੰਭਣੀ ਚਾਹੀਦੀ ਸੀ ਗਾਂ, ਪਰ ਹਵਾਨਾ ਅੱਗੇ ਤੋਂ ਪਿਛਾਂਹ ਤੱਕ ਫੁੱਲ ਦਿਸਦਾ ਹੈ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਹੈ, ਮਾਨਤਾਨ ਵਿੱਚੋਂ ਹੋ ਜਾਊਗਾ। ਜਗਤਾਰ ਬਾਈ ਅੱਗੇ ਜਿਹੜਾ ਹੋਰ ਕਢਾਉਣਾ ਇਹਦਾ ਆਪਾਂ। ਸੋ ਦਿਨ ਦੋਸਤੋ ਦੋ ਤਿੰਨ ਹੀ ਲਊਗੀ ਸੂਣ ਦੇ ਵਿੱਚ, ਹਵਾਨਾ ਪੂਰਾ ਕਰਮ ਵਾਲੀ ਭਰੀ ਬੈਠੀ ਹੈ, ਇਹ ਤੋਂ ਹੀ ਲੱਗਦਾ। ਬਾਕੀ ਵੈਸੇ ਚੌਵੀ ਤਰੀਕ ਨੂੰ ਵੀਰ ਕਹਿੰਦਾ ਵੀ ਦਿਨ ਪੂਰੇ ਹੁੰਦੇ ਆ। ਦੁੱਧ ਮਾਮੂਲੀ ਗੱਲ ਹੈ, ਜੇ ਚੰਗੀ ਸੇਵਾ ਹੋ ਗਈ, ਚੰਗੀ ਸੰਭਾਲ ਕਰਤੀ ਤਾਂ ਜਿਵੇਂ ਬਾਈ ਨੇ ਦੱਸਿਆ ਪਹਿਲੇ ਸੂਏ ਨੇ ਦੁੱਧ ਦਿੱਤਾ ਤਾਂ ਓਨਾ ਦੁੱਧ ਮਾਮੂਲੀ ਗੱਲ ਹੈ ਇੱਦਾਂ ਦੀ ਤਿਆਰੀ ਦੇ ਵਿੱਚ ਗਾਂ ਨੂੰ ਦੇਣਾ, ਪਰ ਉਹ ਤੁਹਾਡੀ ਸਾਂਭ ਸੰਭਾਲ ਤੇ ਸੇਵਾ ਤੇ ਡਿਪੈਂਡ ਕਰਦਾ। ਬਾਕੀ ਫੇਰ ਬੇਨਤੀ ਹੈ ਵੀ ਜਦੋਂ ਪਸ਼ੂ ਖਰੀਦਦੇ ਹੋ ਉਦੋਂ ਆ ਕੇ ਸਾਹਮਣੇ ਦੇਖਿਆ ਕਰੋ। ਵੀਡੀਓ ਇੱਕ ਇਨਫੋਰਮੇਸ਼ਨ ਆ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣੇ ਆ ਵੀ ਕਿਹੜੇ ਘਰ 'ਚ ਕਿੱਦਾਂ ਦਾ ਪਸ਼ੂ ਵਿਕਾਊ ਆ। ਖਰੀਦਣ ਲੱਗਿਆਂ ਨਿਰਖ ਪਰਖ ਉਹਦੀ ਤੁਸੀਂ ਕਰਨੀ ਹੁੰਦੀ ਹੈ। ਸੋ ਇਹ ਗਾਂ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ, ਹਵਾਨਾ ਅੱਗੇ ਪਿੱਛੇ ਫੁੱਲ ਹੈ, ਦਰਮਿਆਨੇ ਕੱਦ 'ਚ ਲੰਬਾਈ ਫੁੱਲ ਹੈ ਤੇ ਹਵਾਨੇ ਦਾ ਆਕਾਰ ਤੁਸੀਂ ਦੇਖ ਸਕਦੇ ਹੋ। ਇਹਦਾ ਹੀ ਮੁੱਲ ਆ ਅੱਜ ਦੇ ਟਾਈਮ 'ਚ, ਜਿੱਡੀ ਇਹਦੀ ਤਿਆਰੀ ਦਿਸਦੀ ਹੈ ਉਹਦੇ ਤੋਂ ਅੰਦਾਜ਼ਾ ਲੱਗਦਾ ਵੀ ਗਾਂ ਇਹ ਚੰਗਾ ਸੋਹਣਾ ਦੁੱਧ ਦੇ ਸਕਦੀ ਹੈ। ਸੋ ਦੋਸਤੋ ਅੱਜ ਦੀ ਵੀਡੀਓ ਦੀ ਇਹ ਵੈੜ ਫੋਰ ਸੇਲ, ਥਣ ਭਲੂਣ ਵੀ ਹੈ ਹਵਾਨੇ ਦੇ ਉੱਤੇ, ਬਾਕੀ ਥਣ ਵੈਸੇ ਇਦਾਂ ਦਾ ਸਾਈਜ਼ ਇਹਦਾ ਹੁਣ ਤੁਸੀਂ ਦੇਖ ਸਕਦੇ ਹੋ। ਸੋ ਇਹ ਇਹਦਾ ਤੁਸੀਂ ਮੂੰਹ ਮੱਥਾ ਜਿਹੜਾ ਉਹ ਦੇਖ ਲਓਗੇ। ਫਿਰ ਹਵਾਨਾ ਪਿੱਛੇ ਤੋਂ, ਚਿਹਰੇ ਦੀ ਬਣਾਵਟ ਸਾਰੀ ਤੁਸੀਂ ਇਹਦੀ ਦੇਖ ਸਕਦੇ ਹੋ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੀ ਇੱਕ ਗਾਂ ਫੋਰ ਸੇਲ ਹੈ। ਮਿਹਰਬਾਨੀ।